ਹਾਂਜੀ ਸਰ, ਅੱਜ ਤੁਸੀਂ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਦੱਸੋਗੇ ਅਸਲ ਕੀ ਕਾਰਨ ਹੈ, ਕਿਸ ਲਈ ਕਰ ਰਹੇ ਹੋ, ਕੀ ਤੁਹਾਡੀਆਂ ਮੰਗਾਂ ਨੇ?
ਅੱਜ ਬਹੁਜਨ ਸਮਾਜ ਪਾਰਟੀ ਸਾਰੇ ਦੇਸ਼ ਦੇ ਵਿੱਚ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਤੇ ਸ਼੍ਰੀ ਅਮਿਤ ਸ਼ਾਹ ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀ ਹੈ। ਇਹਦੀ ਵਜ੍ਹਾ ਇਹ ਹੈ ਕਿ ਪਿਛਲੇ ਦਿਨੀਂ ਪਾਰਲੀਮੈਂਟ ਦੇ ਵਿੱਚ ਤੇ ਅਮਿਤ ਸ਼ਾਹ ਨੇ ਬਾਬਾ ਸਾਹਿਬ ਬਾਰੇ, ਜਿਹੜੇ ਕਿ ਸਿੰਬਲ ਆਫ the knowledge, ਸੰਵਿਧਾਨ ਦੇ ਨਿਰਮਾਤਾ ਔਰ ਭਾਰਤ ਰਤਨ, ਸੰਸਾਰ ਤੋਂ ਵੱਧ ਪੜ੍ਹੇ ਲਿਖੇ ਮਹਾਂਪੁਰਸ਼ ਦੇ ਖਿਲਾਫ ਉਹਨਾਂ ਨੇ ਕਿਹਾ, ਅੰਬੇਡਕਰ, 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 ਅੰਬੇਡਕਰ ਲਾ ਰੱਖੀ ਹੈ। ਜੇਕਰ ਤੁਸੀਂ ਇੰਨਾ ਵਾਰੀ ਭਗਵਾਨ ਦਾ ਨਾਮ ਲੈ ਲੈਂਦੇ, ਸ਼ਾਇਦ ਤੁਹਾਨੂੰ ਸੱਤ ਜਨਮਾਂ ਤੱਕ ਸਵਰਗ ਦਿੰਦਾ। ਅਸੀਂ ਕਹਿਣਾ ਚਾਹੁੰਦੇ ਹਾਂ, ਅਮਿਤ ਸ਼ਾਹ ਜੀ, ਤੁਹਾਡਾ ਭਗਵਾਨ ਤੁਹਾਨੂੰ ਮੁਬਾਰਕ, ਸਾਡਾ ਭਗਵਾਨ ਅੰਬੇਡਕਰ ਹੈ। ਅੰਬੇਡਕਰ ਦਾ ਸੰਵਿਧਾਨ ਹੈ ਸਾਡੇ ਲਈ। ਅੰਬੇਡਕਰ ਤੋਂ ਵੱਧ ਸਾਡੇ ਲਈ ਹੋਰ ਕੁਝ ਨਹੀਂ ਹੈ। ਜੋ ਤੁਸੀਂ ਕਿਹਾ, ਇਹਦੇ ਨਾਲ ਭਾਰਤ ਦੇ ਮੂਲ ਨਿਵਾਸੀਆਂ ਦੀਆਂ ਦਿਲਾਂ ਤੇ ਠੇਸ ਪਹੁੰਚੀ ਹੈ। ਉਹ ਬਿਨਾਂ ਸ਼ਰਤ ਪਹਿਲੀ ਗੱਲ ਸਾਰੇ ਦੇਸ਼ ਤੋਂ ਮਾਫੀ ਮੰਗੇ। ਦੂਜੀ ਗੱਲ, ਜੇਕਰ ਨਰਿੰਦਰ ਮੋਦੀ ਤੇ ਭਾਜਪਾ ਦਾ ਹੈੱਡ ਤੇ ਰਾਸ਼ਟਰੀ ਸਵੈਮ ਸੰਘ ਇਹ ਸੁਹਿਰਦ ਹੈ, ਤਾਂ ਉਹ ਅਮਿਤ ਸ਼ਾਹ ਨੂੰ ਬਾਹਰ ਦਾ ਰਸਤਾ ਦਿਖਾਵੇ, ਅਮਿਤ ਸ਼ਾਹ ਨੂੰ ਆਪਦੀ ਕੈਬਨਿਟ ਵਿੱਚੋਂ ਦੂਰ ਕਰੇ, ਭਾਰਤੀ ਜਨਤਾ ਪਾਰਟੀ ਚੋਂ ਉਹਨੂੰ ਕੱਢੇ। ਕਿਉਂਕਿ ਜੇਕਰ ਬਾਬਾ ਸਾਹਿਬ ਦਾ ਸੰਵਿਧਾਨ ਸਾਰੇ ਦਲਿਤਾਂ, ਪਛੜਿਆਂ, ਮਜ਼ਦੂਰਾਂ, ਦੁਕਾਨਦਾਰਾਂ ਲਈ ਲਿਖਿਆ ਨਾ ਹੁੰਦਾ, ਤਾਂ ਅੱਜ ਜਿਹੜਾ ਅਮਿਤ ਸ਼ਾਹ ਹੈ, ਉਹ ਵੀ ਕਿਸੇ ਨਾ ਕਿਸੇ ਕਬਾੜ ਦੀ ਦੁਕਾਨ ਤੇ ਕਬਾੜੀਆ ਹੁੰਦਾ, ਤੜੀ ਪਾਰ ਕਬਾੜੀਆ ਹੁੰਦਾ। ਔਰ ਜਿਹੜਾ ਚਾਹ ਵੇਚਣੇ ਵਾਲਾ ਕਹਿੰਦਾ ਮੈਂ ਮੋਦੀ ਹਾਂ, ਉਹ ਮੋਦੀ ਕਿਤੇ ਨਾ ਕਿਤੇ ਰੇਲਵੇ ਤੇ ਚਾਹ ਵੇਚਦਾ ਹੁੰਦਾ। ਔਰ ਇੰਦਰਾ ਗਾਂਧੀ ਕਿਸੇ ਨਾ ਕਿਸੇ ਮੰਦਿਰ ਦੇ ਮੂਹਰੇ, ਕਿਸੇ ਨਾ ਕਿਸੇ ਮੰਦਿਰ ਦੇ ਮੂਹਰੇ ਹਾਰ ਪਾ ਕੇ ਬੈਠੀ ਹੁੰਦੀ। ਇਸ ਕਰਕੇ ਕੁਝ ਦੇਖੋ, ਅੰਬੇਡਕਰ ਸਾਹਿਬ ਨੂੰ ਸਭ ਤੋਂ ਪਹਿਲਾਂ ਅਪਮਾਨ ਕੀਤਾ ਕਾਂਗਰਸ ਨੇ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਔਰ ਕਾਂਗਰਸ ਇੱਕ ਸਾਂਪਨਾਥ, ਇੱਕ ਨਾਗਨਾਥ, ਦੋਨਾਂ 'ਚ ਕੋਈ ਫਰਕ ਨਹੀਂਗਾ ਦੋਨੋਂ। ਕਿਉਂਕਿ ਇੱਕ ਗੱਲ ਇਹ ਹੈ ਵੀ ਇਹ ਕੀ ਕਰਦੀ ਹੈ, मुंह में राम राम, बगल में, मुंह में राम राम, बगल में छुरी। ਭਾਜਪਾ ਦਾ ਵੀ ਇਹੀ ਹਾਲ ਹੈ, ਕਾਂਗਰਸ ਦਾ ਵੀ ਇਹੀ ਹਾਲ ਹੈ। ਅਸੀਂ ਕੀ ਚਾਹੁੰਦੇ ਹਾਂ ਵੀ ਜੋ ਕੁਝ ਬਾਹਰ ਹੈ, ਉਹੀ ਅੰਦਰ ਹੈ। ਅਸੀਂ ਸੰਵਿਧਾਨ ਦੀ ਰਾਖੀ ਕਰਨਾ ਚਾਹੁੰਦੇ ਹਾਂ। ਅਸੀਂ ਜਿਹੜੇ ਸੰਵਿਧਾਨ ਦੇ ਖਿਲਾਫ ਬੋਲਦੇ ਆ, ਬਾਬਾ ਸਾਹਿਬ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਾਉਣਾ ਚਾਹੁੰਦੇ ਹਾਂ। ਇਹ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਇਹ ਇੱਕ ਨਮੂਨੇ ਵਜੋਂ ਸੀਗਾ। ਜਦੋਂ ਸਾਡੀ ਭੈਣ ਜੀ ਕਹਿਣਗੇ, ਅਸੀਂ ਜਿਹੜਾ ਕੋਰੇ ਗਾਮਾ ਦਾ ਜਿਹੜਾ ਆਪਣੇ ਇਤਿਹਾਸ ਹੈ, ਅਸੀਂ ਉਹ ਵੀ ਜਿਹੜਾ ਹੈ ਦੁਹਰਾ ਸਕਦੇ ਹਾਂ। 500 ਮਹਾਰ, 500 ਸ਼ੂਦਰਾਂ ਨੇ 25,000 ਬ੍ਰਾਹਮਣਾਂ ਦੇ ਗਲ ਵੱਢਤੇ।
ਇਸ ਕਰਕੇ ਹਾਲੇ ਸਾਨੂੰ ਸਾਡੇ ਲੀਡਰ ਦਾ ਇੰਨੀ ਸੁਨੇਹਾ ਹੈ ਵੀ ਤੁਸੀਂ ਸਿਰਫ ਮੈਮੋਰੰਡਮ ਦੇਣੇ ਨੇ। ਜਿੱਦੇ ਸਾਨੂੰ ਸੁਨੇਹਾ ਆ ਗਿਆ ਬਈ ਕਰੋ ਜਾਂ ਮਰੋ, ਜਾਂ ਸਾਨੂੰ ਆ ਗਿਆ ਸੁਨੇਹਾ ਬਈ ਜਿਹੜੇ ਮਨੂਵਾਦੀ ਨੇ ਉਹਨਾਂ ਨੂੰ ਜੋ ਮਰਜ਼ੀ ਕਰੋ, ਤਾਂ ਸਾਡਾ ਜਿਹੜਾ ਹੈਗਾ ਸਾਰਾ ਸਮਾਜ ਤਿਆਰ ਬੈਠਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਭਾਰਤੀ ਜਨਤਾ ਪਾਰਟੀ ਨੂੰ, ਆਰਐਸਐਸ ਨੂੰ, ਮਨੂਵਾਦੀਆਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਕਮਜ਼ੋਰ ਨਾ ਸਮਝੇ, ਕਮਜ਼ੋਰ ਮਤ ਸਮਝੇ। ਅਸੀਂ ਇਸ ਸਿਸਟਮ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਮਾਨਵਤਾਵਾਦੀ ਸਿਸਟਮ ਹੋਵੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਸਿਸਟਮ ਹੋਵੇ। ਅਖੀਰ ਦੇ ਵਿੱਚ ਜਿੰਨੇ ਮੇਰੇ ਸਾਥੀ ਆਏ ਨੇ, ਸਭ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।